ਮੇਰਾ ਨਾਮ ਸੁਖਵੀਰ ਹੈ। 2016 ਦੇ ਵਿੱਚ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਅੰਗਰੇਜ਼ੀ ਦੀ ਐਮ.ਏ. ਕਰਨ ਆਈ ਸੀ। ਮੇਰਾ ਘਰ ਇੱਥੋਂ ਲਗਭਗ 200 ਕਿਲੋਮੀਟਰ ਦੂਰ ਹੈ ਤੇ ਕਿਸੇ ਪਛੜੇ ਜਿਹੇ ਇਲਾਕੇ ਤੋਂ ਇਕੱਲੀ ਕੁੜੀ ਦਾ ਇੰਨੀ ਦੂਰ ਪੜ੍ਹਨ ਆਉਣਾ ਕੋਈ ਸੌਖੀ ਗੱਲ ਤਾਂ ਬਿਲਕੁਲ ਵੀ ਨਹੀਂ ਹੋਣੀ। ਐਮ.ਏ. ਦੌਰਾਨ ਹੀ ਮੈਂ ਸੁਪਨੇ ਬੁਣਨ ਲੱਗ ਗਈ ਕਿ ਮੈਂ ਵੀ ਇਹਨਾਂ ਪ੍ਰੋਫੈਸਰਾਂ ਵਾਂਗ ਪੜ੍ਹਾਇਆ ਕਰਾਂਗੀ। ਇਸ ਤੋਂ ਬਾਅਦ ਮੈਂ ਇਹੀ ਸੁਪਨਾ ਆਪਣਾ ਪੂਰਾ ਕਰਨ ਦੇ ਲਈ ਐਮਫਿਲ ਕਰੀ ਤੇ UGC net ਦਾ ਟੈਸਟ ਕਲੀਅਰ ਕਰਿਆ, ਜੋ ਕਿ ਬਿਲਕੁਲ ਵੀ ਸੌਖਾ ਨਹੀਂ ਸੀ। ਇਸ ਲਈ ਮੈਨੂੰ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 12-1 ਵਜੇ ਤੱਕ ਲਗਾਤਾਰ 2 ਸਾਲ ਪੜ੍ਹਨਾ ਪਿਆ, ਫਿਰ ਜਾ ਕੇ ਮੇਰਾ ਇਹ ਟੈਸਟ ਕਲੀਅਰ ਹੋਇਆ। ਫਿਰ 2019 ਦੇ ਵਿੱਚ ਮੈਂ ਇੱਕ ਇੰਟਰਵਿਊ ਕਲੀਅਰ ਕਰਕੇ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਪੜ੍ਹਾ ਰਹੀ ਸੀ। ਅਚਾਨਕ ਹੀ ਜੁਲਾਈ ਦੇ ਵਿੱਚ ਇੱਕ ਪੱਤਰ ਜਾਰੀ ਹੁੰਦਾ, ਜਿਸ ਵਿੱਚ ਸਾਡੀ ਹੁਣ ਤੱਕ ਦੀ ਸਾਰੀ ਪੜ੍ਹਾਈ ਨੂੰ ਜ਼ੀਰੋ ਕਰ ਦਿੱਤਾ ਜਾਂਦਾ ਹੈ। ਇਸ ਸਭ ਤੋਂ ਅੱਕ ਕੇ ਮੈਂ ਤੇ ਮੇਰੇ ਨਾਲ ਦੀਆਂ ਪੰਜ ਹੋਰ ਅਧਿਆਪਕ ਸਾਥਣਾਂ 13 ਅਗਸਤ ਦੀ ਤਿੱਖਣ ਦੁਪਹਿਰ ਨੂੰ 250 ਜਣਿਆਂ ਦੀ ਨੌਕਰੀ ਬਚਾਉਣ ਲਈ ਛੱਤ ਤੇ ਚੜ੍ਹਨ ਲਈ ਮਜਬੂਰ ਹੋ ਜਾਂਦੀਆਂ। ਐਮਫਿਲ ਦੇ ਥੀਸਿਸ ਦੌਰਾਨ ਜੋ ਵੀ ਪੜ੍ਹਿਆ, ਉਹ ਹੂਬਹੂ ਵੀਸੀ ਆਫਿਸ ਦੀ ਛੱਤ ਤੇ ਮਹਿਸੂਸ ਕੀਤਾ, ਜੋ ਕਿ ਜਰਮਨ ਵਿੱਚ ਹਿਟਲਰ ਵੱਲੋਂ ਤਿਆਰ ਕਰਾਏ ਗਏ ਆਸ਼ਵਿਟਜ਼ ਕੰਸਨਟ੍ਰੇਸ਼ਨ ਕੈਂਪ ਵਰਗਾ ਸੀ। ਜਿਵੇਂ ਪੋਲੈਂਡ ਦੇ ਪ੍ਰੋਫੈਸਰਾਂ ਨਾਲ ਕੁੱਤਿਆਂ ਵਰਗਾ ਵਰਤਾਰਾ ਅਪਣਾਇਆ ਗਿਆ, ਉਵੇਂ ਹੀ ਸਾਡੇ ਨਾਲ ਹੋ ਰਿਹਾ ਹੈ। ਆਸ਼ਵਿਟਜ਼ ਕੰਸਨਟ੍ਰੇਸ਼ਨ ਕੈਂਪ ਦੇ ਵਿੱਚ ਕੈਦੀਆਂ ਨੂੰ ਦਿਨ ਦੇ ਵਿੱਚ ਇੱਕ ਵਾਰ ਸੂਪ ਮਿਲਦਾ ਸੀ ਤੇ ਉਹਨਾਂ ਨੂੰ ਸੱਟ ਲੱਗਣ ਤੇ ਖੁਸ਼ੀ ਹੁੰਦੀ ਸੀ ਕਿ ਹਸਪਤਾਲ ਜਾਵਾਂਗੇ, ਜਿੱਥੇ ਕਿ ਠੰਡ ਘੱਟ ਹੋਊਗੀ। ਰੁੜ੍ਹਾਣ ਵਾਲੀ ਛੱਤ ਤੋਂ ਹਰ ਰੋਜ਼ ਦਿਨ ਦੇ ਵਿੱਚ ਕੋਈ ਨਾ ਕੋਈ ਜ਼ਰੂਰ ਡਿੱਗਦਾ ਸੀ, ਪਰ ਫਿਰ ਵੀ ਅਸੀਂ ਸੱਟਾਂ ਨੂੰ ਅਣਗੌਲਿਆਂ ਕਰਕੇ ਫਿਰ ਤੋਂ ਉੱਠ ਪੈਂਦੀਆਂ ਸੀ। ਰੱਸੀ ਨਾਲ ਖਾਣਾ ਖਿੱਚਦਿਆਂ ਸਾਡੇ ਹੱਥ ਛਿੱਲੇ ਜਾਂਦੇ ਸੀ, ਜਿਵੇਂ ਕਿ ਆਸ਼ਵਿਟਜ਼ ਕੰਸਨਟ੍ਰੇਸ਼ਨ ਕੈਂਪ ਦੇ ਵਿੱਚ ਤੜਫ ਤੜਫ ਕੇ ਮਰਨ ਵਾਲੇ ਲੋਕਾਂ ਦੇ ਨਹੁੰਆਂ ਦੇ ਨਿਸ਼ਾਨ ਹਾਲੇ ਵੀ ਹਨ, ਜਿਹੜੇ ਕਿ ਉੱਥੋਂ ਦੇ ਗੈਸ ਚੈਂਬਰਸ ਦੇ ਵਿੱਚ ਹੈ। ਦੋ ਮੈਡਮਾਂ ਨੂੰ ਮਾਹਵਾਰੀ ਦੇ ਦੌਰ ਵਿੱਚੋਂ ਲੰਘਣਾ ਪਿਆ, ਇੱਕ ਨੂੰ ਇਨਫੈਕਸ਼ਨ ਹੋ ਗਈ ਸੀ, ਇੱਕ ਮੈਡਮ ਦੀ ਬਾਂਹ ਟੁੱਟ ਗਈ ਸੀ। ਇਹਨਾਂ ਸਭ ਮੁਸ਼ਕਿਲਾਂ ਨੂੰ ਝੱਲਦਿਆਂ ਹੋਇਆਂ ਫਿਰ ਵੀ ਅਸੀਂ ਉੱਥੇ ਡਟੀਆਂ ਰਹੀਆਂ। ਅਜਿਹੇ ਅਣਸੁਖਾਵੇਂ ਮਾਹੌਲ ਦੇ ਵਿੱਚ ਅਸੀਂ ਬੈਠੀਆਂ ਰਹੀਆਂ, ਕਿਉਂਕਿ ਸਾਨੂੰ ਸਾਡੀਆਂ ਨੌਕਰੀਆਂ ਚਾਹੀਦੀਆਂ ਸੀ, ਸਾਨੂੰ ਸਾਡੀ ਪ੍ਰਵਾਨਗੀ ਚਾਹੀਦੀ ਸੀ। ਅਸੀਂ ਫਿਰ ਵੀ ਉੱਥੇ ਡਟੀਆਂ ਰਹੀਆਂ। ਪਰ ਕੀ ਅਸੀਂ ਇਹ ਰਿਸਰਚ ਇਸ ਲਈ ਕੀਤੀ ਸੀ ਕਿ ਸਾਨੂੰ ਅਜਿਹੇ ਅਣਸੁਖਾਵੇਂ ਮਾਹੌਲ ਦੇ ਵਿੱਚ ਰਹਿਣਾ ਪਵੇ? ਕੀ ਅਸੀਂ ਲਾਇਬ੍ਰੇਰੀਆਂ ਦੇ ਵਿੱਚ ਰਾਤਾਂ ਜਾਗ ਜਾਗ ਕੇ ਕਾਲੀਆਂ ਇਸ ਲਈ ਕੀਤੀਆਂ ਸੀ ਕਿ ਸਾਨੂੰ ਇਹ ਸਭ ਝੱਲਣਾ ਪਵੇ? ਕੀ ਇਹੀ ਸਾਡੀ ਪੜ੍ਹਾਈ ਦੀ ਵੈਲਿਊ ਸੀ? ਕੀ ਇਹ ਪੰਜਾਬ ਦਾ ਮਾਡਲ ਹੈ? ਕੀ ਇਹ ਉਹੀ ਪੰਜਾਬ ਹੈ ਜਿਸ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਜਾਂ ਇਹ ਹਿਟਲਰ ਦਾ ਕੰਸਨਟ੍ਰੇਸ਼ਨ ਕੈਂਪ ਹੈ, ਜਿੱਥੇ ਹਰ ਕੋਈ ਸੁਪਨੇ ਲੈਣ ਤੋਂ ਡਰਦਾ ਹੈ, ਹਰ ਕੋਈ ਬੋਲਣ ਤੋਂ ਡਰਦਾ, ਈਵਨ ਕਿ ਸਾਹ ਲੈਣ ਤੋਂ ਵੀ ਡਰਦਾ ਹੈ? ਜਿਵੇਂ ਕਿ ਕਈ ਬੁੱਧੀਜੀਵੀਆਂ ਨੂੰ ਸੱਚ ਦੇ ਪੱਖ 'ਚ ਬੋਲਣ ਤੋਂ ਡਰ ਲੱਗਦਾ ਹੈ। ਉਹਨਾਂ ਨੂੰ ਇਹ ਡਰ ਹੈ ਕਿ ਕਿਤੇ ਤਾਨਾਸ਼ਾਹ ਉਹਨਾਂ ਤੋਂ ਉਹਨਾਂ ਦੀ ਗੁਲਾਮੀ ਨਾਲ ਬੰਨ੍ਹੀ ਹੋਈ ਕੁਰਸੀ ਨਾ ਖੋਹ ਲਵੇ। ਮੇਰੇ ਨਾਲ ਦੀਆਂ ਕਈ ਸਹੇਲੀਆਂ ਪੰਜਾਬ ਛੱਡ ਕੇ ਚਲੀਆਂ ਗਈਆਂ। ਕੀ ਉਹਨਾਂ ਨੂੰ ਪੰਜਾਬ ਤੋਂ ਡਰ ਲੱਗਦਾ ਸੀ?